ਇਹ ਤਾਂ ਪੂਰੀ ਫੁੱਲ ਵਧੀਆ ਨਾ।
ਕੌਣ ਜਿੱਤੂ ਉਹਨਾਂ ਚੋਂ ਯਾਰ ਤੂੰ ਦੱਸ
ਮੈਨੂੰ ਤਾਂ ਕੋਈ ਨਹੀਂ ਲੱਗਦਾ ਕਿਹੜਾ ਜਿੱਤ
10 ਚੋਂ 1000 ਨੰਬਰ।
ਸੋ ਹਾਂਜੀ ਗਾਇਜ਼, ਕੀ ਹਾਲ ਚਾਲ ਆ I hope ਸਾਰੇ ਠੀਕ ਠਾਕ ਹੋਵੋਗੇ ਤੇ ਨਵੀਂ ਵੀਡੀਓ ਨਾਲ ਨਵੇਂ ਬਲੌਗ ਨਾਲ ਅਸੀਂ ਫੇਰ ਆ ਗਏ ਤੇ ਅੱਜ ਦੀ ਸਾਡੀ ਵੀਡੀਓ ਹੋਣ ਲੱਗੀ ਆ ਮੈਗੀ ਚੈਨਲ ਤੇ। ਅਸੀਂ ਮੈਗੀ ਬਣਾਵਾਂਗੇ, ਮੈਂ ਨਹੀਂ, ਦੋ ਮੁੰਡੇ ਹੋਣਗੇ, ਉਹ- ਉਹ ਮੈਗੀ ਬਣਾਉਣਗੇ ਤੇ ਨਾਲ ਸਾਡਾ ਹੈਗਾ ਜੱਜ ਨੀਗੂ, ਦੇਖ ਰਿਹਾ ਆ ਰਹੇ। ਇਹ ਦੱਸੂਗਾ ਟੇਸਟ ਕਰਕੇ ਮੈਗੀ ਸਭ ਤੋਂ ਵਧੀਆ ਕਿਹਦੀ ਆ ਤੇ ਇਹਦਾ ਦਾਅਵਾ ਗਾ ਮੈਗੀ ਸਭ ਤੋਂ ਵਧੀਆ ਮੈਂ ਬਣਾਉਣਾ ਗਾ ਤੇ ਉਹਦਾ ਦਾਅਵਾ ਗਾ ਮੈਂ ਬਣਾਉਣਾ ਗਾ। ਤੇ ਅਸੀਂ ਇਸ ਕਰਕੇ ਮੈਗੀ ਚੈਨਲ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਆ ਤੇ ਹੁਣ ਕਰਦੇ ਆ ਮੈਗੀ ਚੈਨਲ ਦੀ ਵੀਡੀਓ ਸਟਾਰਟ ਇਹਨਾਂ ਨੂੰ ਸਮਾਨ ਦੋਹਾਂ ਨੂੰ ਬਰਾਬਰ ਵੰਡ ਦਾਂਗੇ ਤੇ ਇਹਨਾਂ ਨੇ ਨਾ ਮੈਗੀ ਚੈਲੰਜ ਵਿੱਚ ਇੱਕ ਨਵਾਂ ਟਵਿਸਟ ਆਇਆ ਤਾਂ ਕਹਿੰਦੇ ਮੈਗੀ 'ਚ ਅਸੀਂ ਆਲੂ ਪਾਵਾਂਗੇ।
ਹੈਗੇ ਦੋਨੇ ਭਾਈ ਭਾਈ ਹੈਗੇ ਦੋਨੇ ਭਾਈ ਭਾਈ
ਆਹ ਦੇਖੋ, ਬਰੀਕ ਬਰੀਕ ਆਲੂ ਠੀਕ ਕਰ ਲਏ, ਦੋ ਮੈਗੀ ਦਿੱਤੇ ਆਣਗੇ ਇੱਕ ਨੂੰ ਤੇ ਨਾਲ ਉਹਦੇ ਆਲੂ ਤੇ ਆ ਸਮਾਨ ਦੋਹੇ ਤਿਆਰ ਨੇ ਮੈਗੀ ਬਣਾਉਣ ਵਾਸਤੇ।
ਇਹ ਤਾਂ ਪੂਰੀ ਫੁੱਲ ਵਧੀਆ ਨਾ।
ਕਿਉਂ ਇਹਨੇ ਉਹਦੀ ਬਣਾਉਣੀ?
ਨਾ, ਇਹ ਗੰਡੇ ਸਾੜ ਦੀ। ਚੁੱਪ ਕਰਕੇ ਨਹੀਂ
ਅੱਛਾ ਚਲੋ ਜੀ ਦੇਖਦੇ ਆ ਸੋ ਮੈਗੀ ਦਾ ਇਹਨਾਂ ਨੂੰ ਸਮਾਨ ਆਪਾਂ ਬਣਦੇ ਆ ਹੁਣ ਲੈ ਦਿੰਦੇ ਆ ਦੋ ਮੈਗੀਆਂ ਸਹਿਜ, ਦੋ ਪੱਬੂ ਤੇ ਆਹ ਮਸਾਲੇ ਦੇ ਉਹਦੇ ਤੇ ਆਲੂ ਤੇ ਨਾਲ ਇਹਦੇ। ਹੁਣ ਕਰੋ ਸਟਾਰਟ, ਥੋੜਾ ਟਾਈਮ ਹੁੰਦਾ ਸਟਾਰਟ।
ਉਹ ਪਹਿਲਾਂ ਮੈਂ ਰੱਖੀ ਪਈ
ਕੋਈ ਕਾਹਲੀ ਨਹੀਂ ਹੈਗੀ, ਵਧੀਆ ਬਣਾਉਣੀ ਆ।
ਕੁੱਤੇ ਨੂੰ ਪਾਣੀ ਦਾ ਵਿੱਚ ਹੀ ਆ ਜੇ।
ਆ ਦੇਖੋ ਚਲੋ ਚਲੋ। ਚੱਲ ਜੂ ਕੁਲਚੇ ਬਣਾਏ ਦਾ ਪਤਾ ਤੇਰਾ ਸਹਿਜ ਆ। ਕਿਵੇਂ ਮੈਨੂੰ ਕੀ ਲੱਗਦਾ ਕੌਣ ਜਿੱਤੂ ਉਹਨਾਂ ਚੋਂ ਯਾਰ ਤੂੰ ਦੱਸ
ਮੈਨੂੰ ਤਾਂ ਕੋਈ ਨਹੀਂ ਲੱਗਦਾ ਕਿਹੜਾ ਜਿੱਤੂ, ਹੁਣ ਦੇਖੋ।
ਨਾ ਨਾ, ਤਾਂ ਵੀ
ਬਾਕੀ ਆ ਸਹਿਜ ਜਿੱਤੂ।
ਤੇ ਆਪਾਂ ਹੁਣ ਨੀਗੂ ਨਾਲ ਵੀ ਗੱਲ ਕਰ ਰਹੇ ਨੀਗੂ ਵੀ ਉਰੇ ਆ ਗਿਆ ਦੇਖਦੇ ਹਾਂ ਇੰਨੇ ਟੇਸਟ ਜੱਜ ਸਾਹਿਬ ਆ ਚੁੱਕੇ ਨੇ ਜਿਹਨੇ ਟੇਸਟ ਕਰਕੇ ਦੱਸਣਾ ਮੈਗੀ ਕੌਣ ਵਧੀਆ ਬਣਾਉਂਦਾ।
ਜੱਜ ਸਾਹਿਬ ਗਏ ਜੱਜ ਸਾਹਿਬ।
ਯਾਰ ਇਹ ਕਿਉਂ ਕੀ ਲੱਗਦਾ ਤੈਨੂੰ?
ਮੈਨੂੰ ਤਾਂ ਲੱਗਦਾ ਦੋਨੇ ਹੀ ਬੇਕਾਰ ਬਣਾਉਣਗੇ।
ਹਾਂ।
ਕਿਉਂਕਿ ਮੈਗੀ ਚ ਆਲੂ ਕੌਣ ਪਾਉਂਦਾ ਹੁੰਦਾ?
ਸਹੀ ਰੈਸਪੀ ਆ।
ਹਿੱਲੇ ਹੋਏ ਨੇ ਜੀ ਦੋਨੇ। ਦੋਨੇ ਹਿੱਲੇ ਹੋਏ ਨੇ।
ਖਾਣੇ ਖਾਣੇ ਦਾ ਜੱਜ ਵੀ ਬਦਲ ਦਾਂਗੇ
ਭੁੱਕੀ ਦਾ ਡਰ ਲੱਗਾ ਹੈ।
ਲੈ ਜੱਜ ਤੁਸੀਂ ਵਾਲ ਮੈਂ ਖੋ ਕੇ ਖਾ ਲੂੰ।
ਭੁੱਕੀ ਦਾ ਡਰ ਲੱਗਾ ਹੈ
ਅਸੀਂ ਮੰਗਦੇ ਨਹੀਂ ਖੋਣੇ ਆ।
ਵੀਰੇ ਸਾਈਡ ਤੋਂ ਹੀ ਸਾਈਡ ਤੋਂ ਹੀ।
ਓਏ
ਆਹ ਮੁੰਡਾ ਤਾਂ ਨਹੀਂ ਬਣਾ ਸਕਦਾ।
ਹੂੰ
ਤੜਕਾ ਥੱਲੇ ਲਾ ਦੇ
ਇਹ ਨਹੀਂ ਬਣਾਉਂਦਾ।
ਕਿਉਂ ਨਵਾਂ ਛਾਪਾ ਨਾ ਇਹ?
ਨਵਾਂ ਛਾਪਾ
ਸ਼ੈਫ ਨੇ ਤੜਕਾ ਥੱਲੇ ਲਾਤਾ।
ਸਹੀ ਵੀ ਲੱਗਿਆ ਪਿਆ ਹੈਗਾ ਭੱਬੂ ਥੋੜਾ ਲੇਟ ਚੱਲ ਰਿਹਾ ਹੈਗਾ ਬਸ।
ਏ ਪਾਦਾ ਪਾਣੀ ਉਹ ਆਇਆ ਥੋੜੀ ਪਾਈਦਾ ਹੁੰਦਾ ਪਾਣੀ।
ਪਾ ਦੇ।
ਲੈ ਉਹ ਬੁੱਝ
ਕਹਿਣ ਦਾ ਪਾਣੀ ਪਾਦਾ।
ਬੁੱਝ ਗਈ
ਆ ਜਾ ਉਹ ਜਿਹੜਾ।
ਦੇਖ ਲਈ ਬਾਅਦ ਚ ਦੇਖ
ਇੱਕ ਵਾਰ ਰੇਹੜੀ ਦਿਖਾ ਦੇ ਡੈਡੀ ਦੀ ਇਹਨਾਂ ਦੀ ਸਾਰਿਆਂ ਨੂੰ।
ਬੰਦ ਕਰ।
ਬਾਹ ਮੈਗੀ ਸੱਟ ਵਿੱਚ ਕੜਛੀ।
ਪਹਿਲਾਂ ਮਸਾਲਾ ਪਾਓ ਫਿਰ
ਇਹ ਆਲੂ ਕੱਚੇ ਰਹਿਣਗੇ।
ਹੂੰ ਤਾਂ ਹੀ ਤਾਂ ਫਿਰ ਮੈਂ
ਆਲੂ ਕੱਚੇ ਰਹਿਣਗੇ ਵੀ ਦੇਖ ਲਈ
ਹੋਰ
ਕਿਹਾ ਤੁਹਾਨੂੰ ਆਲੂ ਕਾਹਤੋਂ ਪਾ ਰਹੇ ਹੋ?
ਇਹ ਆਇਆ ਕਰਦੇ ਨੇ
ਓਏ
ਜਾਂ ਤਾਂ ਪਹਿਲਾਂ ਆਲੂਆਂ ਨੂੰ ਥੋੜਾ ਟਾਈਮ ਉਹ ਹੋ ਲੈਣ
ਨਾ
ਫੜਾਓ ਇੱਧਰ।
ਉਹਨੂੰ ਵੀ ਦੇ ਦੇ।
ਖੜ ਦੇ ਵੀਰੇ ਉਹ ਆਪ ਹੀ ਚੱਕ ਲੂ ਫੜਾਈ ਵੀਰੇ
ਆਪ ਹੀ ਚੱਕੂ ਉਹਦਾ
ਸਿਆਪਾ ਭੈੜਾ ਇੱਧਰ ਓਏ।
ਪਾਣੀ ਹੋਰ ਪਾ ਪੁੱਤ ਜਾ।
ਪਾਣਾ
ਤੇਰੇ ਆਲੂ ਕਰਨਗੇ ਤੇਰੇ।
ਕਹਿ।
ਹਾਂ ਪੈ ਗਿਆ
ਉਹ ਚੱਟ ਕੇ ਦੇਖ ਕਹੇ ਇੰਨੀ ਕੁ ਪਾਈਆਂ ਪਾਈਆਂ ਤੇ।
ਕਿਰਾਂ ਡੱਕ ਦੇ ਯਾਰ ਇੱਥੇ ਤੱਕ ਕਰ ਦੇ ਤਾਂ ਆਪੀ ਸੂਕ ਲੂ ਰੱਖੀ ਫੇਰ ਹੀ ਤੈਨੂੰ ਜਿਤਾਊਂ ਮੈਂ।
ਪਾ ਦੇ ਪਾ।
ਫਿੱਕੀ ਜਿਹੀ ਚੀਜ਼ ਨਹੀਂ ਮੈਨੂੰ ਵਧੀਆ ਲੱਗਦੀ।
ਕੀ ਨਹੀਂ ਬਣਾਉਣਾ
ਮਿਰਚ ਦਾ ਫੁੱਲ ਰੱਖੀ।
ਉਹ ਵੀ ਤਾਂ ਬਸ ਇੰਨੇ ਸਾਰੇ ਮਿਰਚਾਂ ਬਣਾ ਕੇ
ਤਾਂ ਇਹਦਾ ਮੀਟ ਮਸਾਲਾ ਵੱਧ ਪਾਇਆ।
ਹੂੰ
ਇਹਦੀ ਮੈਗੀ ਦੇਖ ਲਓ ਜੀ ਆਏ ਆ। ਤੇ ਦੂਸਰੀ ਦੀ ਵੀ ਦਿਖਾਉਨੇ ਆ।
ਇਹਨੇ ਹਜੇ ਮੁੰਡੇ ਨੇ ਮੈਗੀ ਨਹੀਂ ਪਾਈ
ਇਹਨੇ ਮੈਗੀ ਪਾਤੀ। ਬਸ ਇਹਦਾ ਇਹਦਾ ਕਹਿਣਾਗਾ 2 ਮਿੰਟ 'ਚ ਬਸ ਮੈਗੀ ਤਿਆਰ ਹੋ ਜੂ। ਕਿ ਨਹੀਂ? ਤੇ ਇਹ ਹਲੇ ਆਲੂ ਹੀ ਗਾਲੀ ਜਾਂਦਾ ਹੈਗਾ।
ਦੋ ਨਹੀਂ
ਦੇਖਦੇ ਆ।
ਇਹ ਮੁੰਡਾ ਕਹਿੰਦਾ ਮ, ਭਾਵੇਂ 2 ਮਿੰਟ ਵਾਲੀ ਮੈਗੀ 10 ਮਿੰਟ 'ਚ ਬਣ ਜੇ ਪਰ ਵਧੀਆ ਬਣੇ।
ਹੂੰ?
ਇਹ ਮੁੰਡਾ ਕਹਿੰਦਾ 2 ਮਿੰਟ ਵਾਲੀ ਮੈਗੀ ਭਾਵੇਂ 10 ਮਿੰਟ 'ਚ ਬਣੇ ਪਰ ਘੈਂਟ ਬਣੀ।
ਵਧੀਆ
ਚਲੋ ਦੇਖਦੇ ਆ ਬਾਕੀ ਬਾਈ। ਨਾਲ ਤੁਹਾਡੇ। ਸਾਈਜ਼ ਪਾਉਂਦਾ ਨਹੀਂ ਆਹ ਪਾਉਂਦਾ ਨਹੀਂ ਮੈਗੀ। ਤੂੰ ਤਾਂ ਬਹੁਤ ਟਾਈਮ ਹੋ ਗਿਆ ਯਾਰ ਤੈਨੂੰ ਇਹ ਤਾਂ ਬਣਨ ਵਾਲੀ ਹੋ ਗਈ ਮੈਗੀ।
ਗਲੇ ਨਹੀਂ ਆਲੂ ਆਲੂ ਨਹੀਂ ਗਲੇ ਜੀ
ਕੀ ਚੱਕਰ ਆ?
ਉਹ ਮੈਂ ਕੀ ਕਹੀ ਦੀ ਉਸਤਾਦ? ਹੋਰ ਹਿਸਾਬ ਨਾਲ ਬੋਲੋ
ਗਲ ਗਿਆ ਆਲੂ।
ਨਹੀਂ ਨਹੀਂ ਦੇਖੋ ਨਾ
ਹੱਥ ਨਾਲ ਪੀਹ ਕੇ ਦੇਖ।
ਕੱਚਾ
ਚਲ
ਚੱਲ ਫਿਰ ਇਹਦੇ ਤਾਂ ਇਸ ਹਿਸਾਬ ਨਾਲ ਗਲੀ ਨਹੀਂ ਹੋਣੇ ਫਿਰ ਹਨਾ ਓਏ।
ਹੂੰ
ਬਾਕੀ ਪਾਣੀ ਨਾਲ ਗਲ
ਨਾਲੇ ਇਹਨੇ ਗੰਢੇ ਵੀ ਮੋਟੇ ਚੀਰੇ ਨੇ ਥੋੜੇ ਤੇ ਨਿਕਲਣਾ ਚਲੋ ਕੰਮ ਕਰ।
ਕੋ ਕਹਾ ਹੈ ਆਪਾਂ ਨੂੰ ਸਿਰਫ ਖਾਣਾ ਹੈ।
ਖਾਣੇ ਦਾ ਬਾਅਦ ਚ
ਕਿਉਂ? ਆਪਾਂ ਦਾ ਖਾਣਾ। ਜਿਹੜਾ
ਆਪਾਂ ਖਾਣਾ
ਆਪਣੇ ਕੋ ਕਾ ਹੈ ਆਪਣੇ ਕੋ ਸਿਰਫ ਮੈਗੀ ਖਾਣੇ ਦਾ।
ਜੇ ਮੈਗੀ ਬਣਾਉਂਦਾ ਅਹ ਦੱਸਦੇ ਕੌਣ ਇਹ ਬਹੁਤ ਲੜਦੇ ਹੁੰਦੇ ਯਾਰ ਮੈਗੀ ਮੈਂ ਵਧੀਆ ਬਣਾਉਣਾ ਮੈਂ ਵਧੀਆ ਬਣਾਉਣਾ। ਤੇ ਹੁਣ ਆ ਗਿਆ ਉਹ ਪੜਾਓ ਜਿੱਥੇ ਪਤਾ ਚੱਲਣਾ ਨੂੰ ਮੈਗੀ ਕੌਣ ਵਧੀਆ ਬਣਾਉਂਦਾ। ਕਿ ਨਹੀਂ?
ਸਾਰੇ ਨਹੀਂ ਮਿਲਦੇ ਬਈ ਅਸੀਂ ਵੀ ਖਾਣੇ ਇਸ ਰੋਟੀ ਵਾਸਤੇ ਖਾ ਲਿਆ ਕਰੇ
ਦੇਖੋ ਦੋਨਾਂ ਭਾਈਆਂ ਚ ਹੁਣ ਕਿਹੜਾ ਵਧੀਆ ਬਣਾਉਂਦਾ ਕਿਹੜਾ ਨਾ।
ਨਾ ਬਣਾਉਂਦੇ ਸਾਨੂੰ ਪਰ ਤਾਂ ਖਾਵਾਂਗੇ।
ਸਾਰੇ ਹੀ ਖਾਵਾਂਗੇ ਇਸ ਤਾਂ।
ਦੋਨਾਂ ਭਾਈਆਂ ਚ ਕਿਹੜਾ ਵਧੀਆ ਬਣਾਉ ਕਿਹੜਾ ਨਾ ਦੇਖੋ ਹੁਣ
ਉਹੀ ਤਾਂ ਗੱਲ ਆ ਯਾਰ। ਹਾਂ- ਹਾਂਜੀ ਤੇ ਫਾਈਨਲੀ ਇੱਕ ਬੰਦੇ ਦੀ ਬਣ ਚੁੱਕੀ ਆ ਪੱਬੂ ਦੀ। ਕਿਉਂ? ਨਾ ਕਹਿ ਕੇ ਬੇਇੱਜ਼ਤੀ ਬਾਈ ਇਹਨੂੰ ਕਹਿੰਦੇ ਨੇ ਪੱਬੂ ਨਾ ਕਹਿੰਦੇ ਨੇ ਇਹਦਾ ਨਾਮ ਹੈ ਸਾਹਿਬਦੀਪ ਆ ਸਾਹਿਬ ਕਹਿ ਦਿੰਦੇ ਨੇ। ਤੇ ਆਪਾਂ ਹੁਣ ਢੱਕਣ ਚੱਕ ਕੇ ਦੇਖਦੇ ਆ ਕੀ ਹਾਲ ਆ ਕਿਵੇਂ ਦੀ ਬਣਾਈ ਆ
ਕੀ ਚਾਲ ਆ
ਬਹੁਤ ਜ਼ਿਆਦਾ
ਆਪਾਂ ਕੀ ਚਾਲ ਆ ਦਿਖਾ ਚੱਕ।
ਬਹੁਤ ਜ਼ਿਆਦਾ ਗਰਮ ਹੈ
ਇੱਧਰ ਦੀ ਬਰੋਰੀ
ਗਰਮ
ਗਰਮ ਆ ਕਹਿੰਦਾ
ਇੱਧਰ ਕੀ ਦੂਜੀ ਸੌਸ ਵਾਸਤੀ ਏ ਇੱਧਰ ਆ
ਆਹ ਦੇਖ ਲਓ ਜੀ।
ਬ੍ਰਾਂਡ ਵਾਲੀ।
ਆਹ ਦੇਖੋ ਜੀ ਆਹ ਮੁੰਡਾ ਥੋੜਾ ਜਿਹਾ ਬਾਕੀ ਦੇਖਦੇ ਆ।
ਗ੍ਰੈਂਡ
ਪ੍ਰੋਫੈਸ਼ਨਲ
ਕਈ ਵਾਰ ਨਾ ਸਾਦਗੀ 'ਚ ਇਹ ਚੀਜ਼ ਵਧੀਆ ਲੱਗਦੀ ਹੁੰਦੀ ਆ।
ਬਾਈ ਨੇ ਆਹ ਬਦਾਮਾਂ ਦਾ ਤੇਲ ਦਾ ਤੜਕਾ ਲਾਇਆ ਬਾਈ ਨੇ।
ਪ੍ਰੋਫੈਸ਼ਨਲ ਬਾਹਲੀ ਚੀਜ਼ ਵਧੀਆ ਨਹੀਂ ਲੱਗਦੀ ਸਾਦਗੀ ਕਈ ਵਾਰ ਪਸੰਦ ਆਉਂਦੀ ਹੁੰਦੀ ਆ ਹੂੰ ਕਾਹਨੂੰ ਇਹ ਤਾਂ ਉਹੀ ਤੇਲ ਵਾਲਾ ਪਰੇ ਕਰ।
ਵੀ ਮੈਗੀ ਤਿਲਕਦੀ ਹੋ ਜਾਵੇ ਅੰਦਰ
ਰੱਖ ਲੈ ਕੋਈ ਗੱਲ ਨੀ ਬਣ ਜਾਂਦੇ ਆਪਾਂ ਦੋਹਾਂ ਨੇ ਟੈਸਟ ਫੇਰ ਕਰ ਦਾਂਗੇ ਉਹਨੂੰ ਵੀ ਬਣਾ ਲੈਂਦੇ।
ਇੱਧਰ
ਚਲੋ ਜੀ ਆਉਂਦੇ ਆ ਥੋੜਾ ਮਿਲਦੇ ਆ ਜੀ ਆਪਾਂ ਥੋੜਾ ਸੋ ਹਾਂਜੀ
ਇੱਧਰ ਫਿਰ
ਲਿਆਓ
ਭੱਬੂ ਲੈ ਕੇ ਆਇਆ। ਹੁਣ ਆਪਾਂ ਪੁੱਛਦੇ ਆ ਇਹਦੇ ਤੋਂ।
ਸੱਪ ਸੱਪ
ਠੰਡੀ ਕਰੀ ਫਿਰਦਾ ਕੋਈ ਕੀ
ਇੱਕ ਚਮਚਾ ਕਰ ਲਿਆ ਨਿਕਲਣਾ ਉਹ ਬੋਲ ਕਿਵੇਂ ਪਤਾ ਵਾ
ਮੈਕਸਿਮਮ ਬਹੁਤ ਆ ਬਹੁਤ ਆ।
ਬੋਲ ਕਿੱਧਰ ਗਿਆ ਓਏ
ਕਿੰਨੇ ਮਾਰਕਸ ਹੈ?
ਇੱਕ
ਇੱਕ ਮਾਰਕਸ ਦੇਖੋ ਕੇ ਲੈ ਗਿਆ ਨਾ।
ਹੂੰ ਹੋਰ
ਮਾਰਕਸ ਮੀਟ ਇੱਕ ਮਾਰਕਸ ਬੇਕਾਰ ਹੈ ਬਾਈ
ਸਹੀ ਗੱਲ ਆ। ਠੀਕ ਹੈ।
ਬੇਕਾਰ
ਹੈ ਨਹੀਂ ਵਧੀਆ। ਬਸ ਲਾਲ ਹਰੀ ਮਿਰਚ ਬਾਹਲੀ ਪਾਤੀ ਨਾ ਇਹਨੇ।
ਹਾਂ
ਤੈਨੂੰ
ਸੋ ਇੱਕ ਹੋਰ ਆ ਗਿਆ ਮੁੰਡਾ ਦੇਖਦੇ ਆ ਬਾਕੀ ਇਹਦੀ।
ਦੂਜਾ
ਦਿਖਾਈ।
ਦੂਜੇ ਨੂੰ ਵੀ ਨਾ
ਆਇਆ ਉਹਦਾ ਦੇਖਣ ਨੂੰ ਵੀ ਘੈਂਟ ਲੱਗ ਰਹੀ ਹੈ। ਤੇਰੀ ਖਿੱਚ ਗਿਆ ਇਹ ਘਾਟਾ ਪਾਉਣਾ YouTube ਨੂੰ
ਓਕੇ। ਚੱਲ।
ਇੱਕ ਕਰ
ਬਕਵਾਸ
ਬਾਈ ਦੇਖਣ ਨੂੰ ਵੀ ਬਹੁਤ ਸੋਹਣੀ ਲੱਗ ਰਹੀ ਆ ਇਹ। ਬਾਕੀ ਖਾ ਕੇ ਚੈੱਕ ਕਰਦੇ ਆ।
ਬਕਵਾਸ।
ਆਏ ਹਾਏ ਓਏ।
ਬਕਵਾਸ ਬਕਵਾਸ ਬਕਵਾਸ।
ਠੀਕ ਹੈ ਉਹ ਬੋਲ ਦਾ ਇੱਕ ਦਿੱਤਾ। 10 10
ਘੈਂਟ ਆ ਬਾਈ।
ਘੈਂਟ ਆ ਬਸ ਜਿੱਤ ਗਿਆ ਬਈ ਮੈਗੀ ਇਹੀ ਬਣਾਉਂਦਾ ਹੈਗਾ।
10 ਜਿੱਤ ਗਿਆ
10 ਚੋਂ 1000 ਨੰਬਰ।
ਬਾਹਲੀ ਦੇ ਗਿਆ ਤਾਂ ਨੰਬਰ।
ਉਹਨੂੰ ਇੱਕ ਉਹਦੇ
ਨਾ ਬਹੁਤ ਵਧੀਆ ਸੀ। ਚੱਲ ਠੀਕ ਹੈ।
ਐਂਡ
ਚੱਲ
ਆਹ ਦੇ ਆਹ ਚੀਜ਼ ਹੀ ਪੀਜ਼ੇ ਵਾਂਗੂ ਲੱਗਦਾ
ਹਾਂ ਠੀਕ ਹੈ।
ਕੀ
ਆਹ ਦੇ ਚੀਜ਼।
ਠੀਕ ਹੈ।
ਸੋ ਹਾਂਜੀ ਗਾਇਸ ਤੁਸੀਂ ਦੇਖ ਹੀ ਚੁੱਕੇ ਹੋ ਤੇ ਮੈਗੀ ਕਿਹਦੀ ਵਧੀਆ ਮੈਗੀ ਹੈਗੀ ਆ ਸਹਿਜ ਦੀ ਬਾਕੀ ਵਧੀਆ ਮੈਗੀ ਬਹੁਤ ਵਧੀਆ ਮੈਗੀ ਬਣਾਈ ਆ।
ਖਾਣੇ ਵੀਰੇ?
ਤੇ ਆਪਾਂ ਵੀ ਦੇਖਦੇ ਹਾਂ ਤੇ ਆਹ ਬਲੌਗ ਨੂੰ ਕਰਦੇ ਹਾਂ ਉਰੇ ਐਂਡ ਤੇ thank you for watching time ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ।
ਹੋ ਗਿਆ ਉਹ।
ਧੰਨਵਾਦ।